ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅਗਲੇ ਐਪੀਸੋਡ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਫਿਰ ਆਪਾਂ ਜੋ ਸਿੱਖ ਰਹਿਤ ਮਰਯਾਦਾ ਦੀ ਵਿਚਾਰ ਕਰ ਰਹੇ ਹਾਂ। ਆਓ ਅੱਗੇ ਲੜੀ ਨੂੰ ਜੋੜਨ ਤੋਂ ਪਹਿਲਾਂ ਗੁਰੂ ਦੇ ਸਿੱਖ ਕੋਣ ਚੈਨਲ ਨੂੰ ਫੋਲੋ ਕਰ ਲਓ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ। ਆਓ ਅੱਗੇ ਜੋ ਆਪਾਂ ਹੁਣ ਤੱਕ ਸਮਝਿਆ ਆਨੰਦ ਸੰਸਕਾਰ, ਉਹ ਤੋਂ ਅੱਗੇ ਆਪਾਂ ਜੋ ਸਾਡਾ ਮ੍ਰਿਤਕ ਸੰਸਕਾਰ ਹੈ, ਜੋ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ, ਜੋ ਚੀਜ਼ ਬਣੀ ਹੈ ਉਹਨੇ ਇੱਕ ਦਿਨ ਖਤਮ ਹੋਣਾ ਹੈ ਤੇ ਇਹ ਮ੍ਰਿਤਕ ਸੰਸਕਾਰ ਹਰ ਇੱਕ ਜੀਵ ਦਾ ਹੋਣਾ ਹੈ। ਆਓ ਆਪਾਂ ਇਹਨੂੰ ਸਮਝ ਕੇ ਫਿਰ ਆਪਾਂ ਆਪਣੇ ਜੀਵਨ ਵਿੱਚ ਲਾਗੂ ਕਰੀਏ। 25 ਨੰਬਰ ਪੇਜ ਤੇ ਆਪਾਂ ਪਹੁੰਚੇ ਹਾਂ ਸਿੱਖ ਰਹਿਤ ਮਰਯਾਦਾ ਦੇ। ਇਹਦੇ ਉੱਪਰ ਲਿਖਿਆ, ਊੜੇ ਭਾਗ ਤੋਂ ਸ਼ੁਰੂ ਕਰਦੇ ਹਾਂ ਆਪਾਂ। ਪ੍ਰਾਣੀ ਨੂੰ ਮਰਨ ਵੇਲੇ ਜਾਂ ਮੰਜੇ ਤੇ ਹੋਵੇ, ਪ੍ਰਾਣੀ ਮਰਨ ਵੇਲੇ ਜਦੋਂ ਮੰਜੇ ਤੇ ਹੋਵੇ ਤਾਂ ਹੇਠ ਨਹੀਂ ਉਤਾਰਨਾ, ਭਾਵ ਜਿਹੜੇ ਮੰਜੇ ਤੇ ਪਿਆ ਉਹ ਪਿਆ ਰਵੇ। ਦੀਵਾ, ਵੱਟੀ, ਗਊ, ਮਨਸੌਣਾ ਜਾਂ ਹੋਰ ਕੋਈ ਮਨਮਤ ਸੰਸਕਾਰ ਨਹੀਂ ਕਰਨਾ। ਦੀਵਾ ਵੱਟ ਲੈਣਾ, ਵੱਤੀਆਂ ਵੱਟ ਕੇ ਦੀਵੇ ਲਾਉਣੇ ਵੀ ਇਹ ਬ੍ਰਾਹਮਣ ਕਰਮ ਹੈ, ਇਹ ਸਿੱਖ ਨੇ ਨਹੀਂ ਕਰਨੇ। ਸਾਧ ਸੰਗਤ ਜੀ, ਕਈ ਵਾਰੀ ਅਸੀਂ ਜਦੋਂ ਸਰੀਰ ਪਿਆ ਹੁੰਦਾ ਮ੍ਰਿਤਕ ਦਾ ਤੇ ਅਸੀਂ ਉਹਦੇ ਨਾਲ ਕਾਨਾ ਪਾ ਦਿੰਦੇ ਹਾਂ, ਪਰ ਜੇ ਅਸੀਂ ਕਿਸੇ ਨੂੰ ਪੁੱਛ ਕੇ ਅਸੀਂ ਕੰਨ ਨਾਲ ਕਾਨਾ ਕਾਹਦੇ ਵਾਸਤੇ ਪਾਉਣੇ ਆ, ਉਹਦਾ ਕੋਈ ਠੋਸ ਜਵਾਬ ਨਹੀਂ ਹੁੰਦਾ ਕਿਸੇ ਕੋਲੇ, ਕਿਉਂਕਿ ਮਨਮਤ ਹੈ। ਅਸਲ ਵਿੱਚ ਇਹ ਕਾਨਾ ਕਦੋਂ ਪਾਇਆ ਜਾਂਦਾ ਸੀ? ਇਹ ਕਾਨਾ ਨਾਲ ਸਰੀਰ ਨੂੰ ਮਿਣਿਆ ਜਾਂਦਾ ਸੀ। ਇਹ ਮੁਸਲਮਾਨ ਵੀਰ ਸਾਡੇ ਮਿਣਦੇ ਆ, ਕਿਉਂਕਿ ਉਹ ਸਰੀਰ ਉਹਨਾਂ ਨੇ ਕਬਰ ਦੇ ਵਿੱਚ ਰੱਖਣਾ ਹੁੰਦਾ ਹੈ। ਉਹ ਫਿਰ ਉਹ ਕਾਨਾ ਨਾਲ ਮਿਣ ਕੇ ਉਹ ਲੈ ਜਾਂਦੇ ਆ ਤੇ ਉਹਦੀ ਉਹ ਕਬਰ ਨੂੰ ਪੱਟ ਲੈਂਦੇ ਆ। ਕਬਰ ਪੱਟ ਕੇ ਤੇ ਉਹ ਸਰੀਰ ਸਪੁਰਦੇ ਖਾਕ ਕਰ ਦਿੰਦੇ ਆ। ਇਹ ਉਦੋਂ ਕਾਨੇ ਦੀ ਲੋੜ ਪੈਂਦੀ ਹੈ, ਪਰ ਸਿੱਖ ਮੱਤ ਵਿੱਚ ਕਿ ਜੀ ਕਾਨੇ ਦੀ ਕੋਈ ਜ਼ਰੂਰਤ ਨਹੀਂ। ਅੱਗੇ, ਕੇਵਲ ਗੁਰਬਾਣੀ ਦਾ ਪਾਠ ਕਰਨਾ ਜਾਂ ਗੁਰਬਾਣੀ ਵਾਹਿਗੁਰੂ ਕਰਨਾ। ਗੁਰਬਾਣੀ ਦਾ ਪਾਠ ਕਰਨਾ, ਵਾਹਿਗੁਰੂ ਵਾਹਿਗੁਰੂ ਗੁਰਮੰਤਰ, ਕੋਈ ਵੀ ਪਾਠ ਕਰ ਲਓ ਬੈਠੇ, ਸੰਗਤ ਜੋੜ ਕੇ ਕਰ ਲਏ, ਕੀਰਤਨ ਹੋ ਜੇ, ਕਥਾ ਹੋ ਜੇ, ਵਿਚਾਰ ਕੋਈ ਵੀ ਹੋ ਜੇ, ਇਹ ਕਰਨਾ ਸਿੱਖ ਨੇ ਉਸ ਸਮੇਂ, ਇਹ ਭਰਮਾਂ 'ਚ ਨਹੀਂ ਪੈਣਾ। ਪ੍ਰਾਣੀ ਦੇ ਦੇਹ ਤਿਆਗਣ ਤੇ ਧਾਹ ਨਹੀਂ ਮਾਰਨੀ, ਪਿੱਟ ਸਿਆਪਾ ਨਹੀਂ ਕਰਨਾ, ਭਾਵ ਲਿਖਿਆ ਪਿੱਟਣਾ ਨਹੀਂ, ਸਿਆਪਾ ਨਹੀਂ ਕਰਨਾ। ਮਨ ਨੂੰ ਵਾਹਿਗੁਰੂ ਦੀ ਰਜ਼ਾ ਵਿੱਚ ਲਿਆਉਣ ਲਈ ਗੁਰਬਾਣੀ ਦਾ ਪਾਠ ਜਾਂ ਵਾਹਿਗੁਰੂ ਦਾ ਜਾਪ ਕਰੀ ਜਾਣਾ ਚੰਗਾ ਹੈ। ਵੀ ਲਗਾਤਾਰ ਜਿੰਨਾ ਕੁ ਸਰੀਰ ਦਾ ਸੰਸਕਾਰ ਨਹੀਂ ਕਰਦੇ ਸੀ, ਮ੍ਰਿਤਕ ਸੰਸਕਾਰ ਕਰਦੇ ਹਨ, ਉਦੋਂ ਪਹਿਲਾਂ ਪਹਿਲਾਂ ਘਰ ਦੇ ਵਿੱਚ ਉਹਦਾ ਇਸ਼ਨਾਨ ਕਰਾ ਕੇ ਚੰਗੇ ਬਸਤਰ ਪਾ ਕੇ, ਅੱਗੇ ਦੱਸਣਗੇ ਸਾਰਾ ਕੁਝ ਆਪਾਂ ਸਮਝਣਾ ਹੈ।
ਸਾਧ ਸੰਗਤ ਜੀ, ਪ੍ਰਾਣੀ ਭਾਵੇਂ ਛੋਟੀ ਤੋਂ ਛੋਟੀ ਉਮਰ ਦਾ ਹੋਵੇ, ਸੋ ਵੀ ਸਸਕਾਰਨਾ ਚਾਹੀਏ। ਭਲਾ ਛੋਟੀ ਉਮਰ ਦਾ ਹੀ ਹੋਵੇ, ਬੱਚਾ ਹੋਵੇ ਭਲਾ। ਜਿੱਥੇ ਸਸਕਾਰ ਦਾ ਪ੍ਰਬੰਧ ਨਾ ਹੋ ਸਕੇ, ਉੱਥੇ ਜਲ ਪ੍ਰਵਾਹ ਜਾਂ ਹੋਰ ਤਰੀਕਾ ਵਰਤਣ ਤੋਂ ਸ਼ੰਕਾ ਨਹੀਂ ਕਰਨੀ। ਜਿੱਥੇ ਕੋਈ ਸੰਸਕਾਰ ਦਾ ਪ੍ਰਬੰਧ ਹੀ ਨਾ ਹੋਵੇ, ਉੱਥੇ ਕੋਈ ਹੋਰ ਤਰੀਕਾ ਵੀ ਅਪਣਾਉਣਾ ਪੈ ਜੇ ਤੇ ਭਰਮ ਨਹੀਂ ਕਰਨਾ, ਕਰ ਦੇਣਾ ਚਾਹੀਦਾ। ਸੰਸਕਾਰ ਲਈ ਦਿਨ ਜਾਂ ਰਾਤ ਦਾ ਭਰਮ ਨਹੀਂ ਕਰਨਾ, ਵੀ ਦਿਨੇ ਸੰਸਕਾਰ ਹੀ ਕਰਨਾ ਜਾਂ ਅੰਮ੍ਰਿਤ ਵੇਲੇ ਕਰਨਾ ਜਾਂ ਸ਼ਾਮ ਨੂੰ ਕਰਨਾ ਜਾਂ ਰਾਤ ਨੂੰ ਨਹੀਂ ਕਰਨਾ, ਇਹ ਭਰਮ ਨਹੀਂ ਕਰਨਾ। ਜਦੋਂ ਸਮਾਂ ਬਣ ਜੇ ਉਦੋਂ ਸੰਸਕਾਰ ਕਰ ਦੇਣਾ, ਭਾਵੇਂ ਦਿਨ ਹੋਵੇ ਚਾਹੇ ਰਾਤ ਹੋਵੇ। ਅੱਗੇ ਸਾਧ ਸੰਗਤ ਜੀ, ਮ੍ਰਿਤਕ ਸਰੀਰ ਨੂੰ ਇਸ਼ਨਾਨ ਕਰਾ ਕੇ ਸਵੱਛ ਬਸਤਰ ਪਾਏ ਜਾਣ ਤੇ ਕਕਾਰ ਜੁਦਾ ਨਾ ਕੀਤੇ ਜਾਣ। ਸਿੱਖ ਦੀ ਗੱਲ ਚੱਲ ਰਹੀ ਹੈ, ਅੰਮ੍ਰਿਤਧਾਰੀ ਸਿੱਖ ਜਿਹੜਾ ਸਾਧ ਸੰਗਤ ਜੀ, ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਿਆ ਹੋਇਆ। ਫਿਰ ਤਖਤੇ ਉੱਤੇ ਪਾ ਕੇ ਚਲਾਣੇ ਦਾ ਅਰਦਾਸਾ ਸੋਧਿਆ ਜਾਵੇ। ਜਦੋਂ ਘਰ ਤੋਂ ਮ੍ਰਿਤਕ ਸਰੀਰ ਨੂੰ ਅਸੀਂ ਲੈ ਕੇ ਚੱਲਦੇ ਹਾਂ ਸ਼ਮਸ਼ਾਨ ਘਾਟ ਵੱਲ, ਉਹ ਘਰ ਦੇ ਵਿੱਚ ਅਰਦਾਸਾ ਜ਼ਰੂਰ ਸੋਧਣਾ। ਫਿਰ ਅਰਥੀ ਨੂੰ ਚੁੱਕ ਕੇ ਸ਼ਮਸ਼ਾਨ ਭੂਮੀ ਵੱਲ ਲਿਜਾਇਆ ਜਾਵੇ, ਨਾਲ ਵੈਰਾਗਮਈ ਸ਼ਬਦਾਂ ਦਾ ਉਚਾਰਨ ਕੀਤਾ ਜਾਵੇ। ਇਹ ਜ਼ਰੂਰੀ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ ਜਾ ਸਕਦਾ ਹੈ, ਜਾਂ ਬਾਣੀ ਆਉਂਦੀ ਹੈ, ਬਾਣੀ ਵੀ ਉਚਾਰੀ ਜਾ ਸਕਦੀ ਹੈ। ਸੰਸਕਾਰ ਦੀ ਥਾਂ ਤੇ ਪਹੁੰਚ ਕੇ ਚਿਖਾ ਰਚੀ ਜਾਵੇ, ਫਿਰ ਸਰੀਰ ਨੂੰ ਅਗਨੀ ਭੇਟਾ ਕਰਨ ਲਈ ਅਰਦਾਸਾ ਸੋਧਿਆ ਜਾਵੇ। ਉੱਥੇ ਜਾ ਕੇ ਫਿਰ ਅਰਦਾਸ ਕਰਨੀ ਹੈ, ਜਦੋਂ ਅਸੀਂ ਅਗਨ ਭੇਟਾ ਕਰਨ ਲੱਗੇ ਸਰੀਰ ਨੂੰ। ਫਿਰ ਸਰੀਰ ਨੂੰ ਅਗਨੀ ਭੇਟਾ ਕਰਨ ਲਈ ਅਰਦਾਸਾ ਸੋਧਿਆ ਜਾਵੇ। ਫਿਰ ਪ੍ਰਾਣੀ ਨੂੰ ਅੰਗੀਠੇ ਉੱਤੇ ਰੱਖ ਕੇ ਪੁੱਤਰ ਜਾਂ ਕੋਈ ਹੋਰ ਸੰਬੰਧੀ ਜਾਂ ਹਿੱਤੂ ਆਦਿ ਅਗਨੀ ਲਾ ਦੇਵੇ, ਜਾਂ ਤਾਂ ਪੁੱਤਰ ਜਾਂ ਕੋਈ ਨਜ਼ਦੀਕੀ ਰਿਸ਼ਤੇਦਾਰ। ਸੰਗਤ ਕੁਝ ਵਿੱਥ ਤੇ ਬਹਿ ਕੇ ਕੀਰਤਨ ਕਰੇ ਜਾਂ ਵੈਰਾਗਮਈ ਸ਼ਬਦ ਪੜ੍ਹੇ। ਉੱਥੇ ਵੀ ਸੰਗਤ ਬਹਿ ਕੇ ਕੀਰਤਨ ਕਰੇ, ਭਾਵ ਬਾਣੀ ਨਾਲ ਜੁੜਿਆ ਰਹੇ। ਜਦ ਅੰਗੀਠਾ ਪੂਰੀ ਤਰ੍ਹਾਂ ਬਲ ਉੱਠੇ ਤਾਂ ਕਪਾਲ ਕਿਰਿਆ ਆਦਿ ਕਰਨਾ ਮਨਮਤ ਹੈ, ਹਿੰਦੂ ਮਤ ਵਿੱਚ ਹੈ, ਸਾਡੇ ਸਿੱਖ ਵੀ ਕਰੀ ਜਾਂਦੇ ਆ, ਇਦਾਂ ਦਾ ਕੁਝ ਨਹੀਂ ਕਰਨਾ। ਕੀਰਤਨ ਸੋਹਿਲੇ ਦਾ ਪਾਠ ਕਰਕੇ ਅਰਦਾਸਾ ਸੋਧ ਕੇ ਸੰਗਤ ਘਰ ਮੁੜ ਆਵੇ। ਜਦੋਂ ਪੂਰੀ ਚਿਖਾ ਨੂੰ ਅੱਗ ਪੈ ਜਾਵੇ, ਉਦੋਂ ਸੋਹਿਲਾ ਸਾਹਿਬ ਦਾ ਪਾਠ ਕਰਨਾ, ਫਿਰ ਅਰਦਾਸ ਕਰਨੀ ਹੈ ਸਾਧ ਸੰਗਤ ਜੀ। ਅਰਦਾਸ ਕਰਕੇ ਫਿਰ ਸੰਗਤ ਸਾਰੀ ਘਰ ਵਾਪਸ ਆ ਸਕਦੀ ਹੈ ਜਾਂ ਗੁਰਦੁਆਰਾ ਸਾਹਿਬ ਜਾ ਸਕਦੀ ਹੈ। ਉੱਥੇ ਅਲਾਣੀਆਂ ਦਾ ਪਾਠ ਹੁੰਦਾ ਹੈ, ਅਲਾਣੀਆਂ ਦੇ ਪਾਠ ਤੋਂ ਅਰਦਾਸ ਕੀਤੀ ਜਾਂਦੀ ਹੈ, ਫਿਰ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ ਹੈ, ਉਸ ਤੋਂ ਬਾਅਦ ਵੀ ਘਰੇ ਆ ਸਕਦੇ ਹਾਂ ਸਾਧ। ਇੱਥੋਂ ਤੱਕ ਜੋ ਆਪਾਂ ਊੜੇ ਤੋਂ ਲੈ ਕੇ ਹਾਹੇ ਤੱਕ 25 ਨੰਬਰ ਪੇਜ ਤੱਕ ਸਿੱਖ ਰਹਿਤ ਮਰਿਆਦਾ ਮ੍ਰਿਤਕ ਸੰਸਕਾਰ ਬਾਰੇ ਆਪਾਂ ਸਮਝਿਆ। ਇਸ ਤੋਂ ਅੱਗੇ ਅਗਲੀ ਲੜੀ ਬਾਰੇ ਕੱਲ੍ਹ ਮਿਲਾਂਗੇ। ਚੈਨਲ ਨੂੰ ਫੋਲੋ ਕਰਨਾ ਨਹੀਂ ਭੁੱਲਣਾ, ਗੁਰੂ ਦੇ ਸਿੱਖ ਕੌਣ, ਸ਼ੇਅਰ ਕਮੈਂਟ ਵੀ ਜ਼ਰੂਰ ਕਰ ਦੇਣਾ ਸਾਧ ਸੰਗਤ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।